ਅੱਜ ਆਪਾਂ ਦਰਸ਼ਨ ਕਰਨ ਪਹੁੰਚੇ ਹਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਰਾਈਆ ਦੇ ਵਿੱਚ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਵਿੱਚ Gurudwara ਸਾਹਿਬ ਬਣਿਆ ਹੋਇਆ। ਇਹ Gurudwara ਸਾਹਿਬ ਨਹਿਰ ਦੇ ਕੰਢੇ ਬਣਿਆ ਹੋਇਆ। ਆਓ ਤੁਹਾਨੂੰ ਕਰਾਉਣੇ ਆ ਇੱਥੋਂ ਦੇ ਦਰਸ਼ਨ ਤੇ ਜਾਣਦੇ ਹਾਂ ਇੱਥੋਂ ਦੇ ਇਤਿਹਾਸ ਬਾਰੇ।
ਇਸ ਸਥਾਨ ਤੇ ਆਉਣ ਤੋਂ 300 ਸਾਲ ਬਾਅਦ ਇਹ ਪਵਿੱਤਰ ਸਥਾਨ ਪ੍ਰਗਟ ਹੋਇਆ। ਉਸ ਸਮੇਂ ਇੱਥੇ ਨਹਿਰ ਨਹੀਂ ਸੀ, ਕੱਚਾ ਰਾਹ ਨੰਗਲ ਪਿੰਡ ਨੂੰ ਜਾਂਦਾ ਸੀ। ਜਦੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਤੋਂ ਤਿਆਰੀ ਕਰਕੇ ਦਿੱਲੀ ਸ਼ਹੀਦੀ ਪ੍ਰਾਪਤ ਕਰਨ ਨੂੰ ਚੱਲੇ ਤਾਂ ਮਾਤਾ ਰੱਜੀ ਜੀ ਨੂੰ ਪਤਾ ਲੱਗਾ ਤਾਂ ਮਾਤਾ ਜੀ ਰੋਜ਼ ਅਰਦਾਸ ਬੇਨਤੀ ਕਰਦੇ ਰਹੇ, ਸੱਚੇ ਪਾਤਸ਼ਾਹ, ਤੁਸੀਂ ਸਾਡੇ ਪਿੰਡਾਂ ਵੱਲ ਨੂੰ ਆਓ, ਮੈਂ ਤੁਹਾਡੇ ਰੱਜ ਕੇ ਦਰਸ਼ਨ ਕਰ ਲਵਾਂ ਅਤੇ ਆਪਣੇ ਹੱਥੀਂ ਤੁਹਾਡੀ ਸੇਵਾ ਕਰਾਂ। ਸੱਚੇ ਪਾਤਸ਼ਾਹ ਭਗਤਾਂ ਦੇ ਮਨਾਂ ਦੀਆਂ ਜਾਣਦੇ ਹੋਏ ਇਸ ਪਾਸੇ ਵੱਲ ਦੀ ਹੁੰਦੇ ਹੋਏ ਇਸ ਸਥਾਨ ਤੇ ਪਹੁੰਚੇ। ਇੱਥੇ ਨੰਗਲ ਪਿੰਡ ਦੇ ਰਾਹ ਤੇ ਪਿੱਪਲੀ ਦਾ ਦਰਖਤ ਸੀ, ਜਿਸ ਦੇ ਨਾਲ ਗੁਰੂ ਸਾਹਿਬ ਜੀ ਨੇ ਘੋੜਾ ਬੰਨ੍ਹਿਆ, ਇੱਥੇ ਬਹਿ ਕੇ ਵਿਸਰਾਮ ਕੀਤਾ। ਪਿੰਡ ਦੇ ਲੋਕਾਂ ਨੇ ਆ ਕੇ ਗੁਰੂ ਜੀ ਨੂੰ ਡਕੈਤ ਸਮਝ ਕੇ ਰੋੜੇ ਮਾਰੇ। ਗੁਰੂ ਜੀ ਨੇ ਕਿਹਾ, ਭਾਈ, ਅਸੀਂ ਕੋਈ ਡਕੈਤ, ਡਾਕੂ, ਚੋਰ ਨਹੀਂ ਹਾਂ, ਸਿਰਫ ਵਿਸਰਾਮ ਕਰਨਾ ਹੈ ਅਤੇ ਰਾਤ ਕੱਟਣੀ ਹੈ, ਸਵੇਰੇ ਅਸੀਂ ਚਲੇ ਜਾਵਾਂਗੇ। ਪਰ ਲੋਕ ਬੇਸਮਝ ਨਾ ਹਟੇ। ਪਾਤਸ਼ਾਹ ਜੀ ਕਹਿੰਦੇ, ਚੰਗਾ ਭਾਈ, ਜੇ ਤੁਸੀਂ ਨਹੀਂ ਰਹਿਣ ਦੇਣਾ ਤਾਂ ਰਹਿੰਦੇ ਤੁਸੀਂ ਵੀ ਨਹੀਂ। ਇਹ ਬਚਨ ਕਰਦੇ ਹੋਏ ਗੁਰੂ ਸਾਹਿਬ ਅੱਗੇ ਚੱਲ ਪਏ। ਮਾਤਾ ਰੱਜੀ ਜੀ ਨੂੰ ਜਦੋਂ ਪਤਾ ਲੱਗਾ ਕਿ ਗੁਰੂ ਸਾਹਿਬ ਸਾਡੇ ਪਿੰਡ ਵਿੱਚ ਆਏ ਹੋਏ ਹਨ ਤਾਂ ਮਾਤਾ ਜੀ ਤੌੜੀ ਵਿੱਚੋਂ ਦੁੱਧ ਕੱਢ ਕੇ ਦੋਹਣੇ ਵਿੱਚ ਪਾ ਕੇ ਸਿਰ ਤੇ ਚੁੱਕ ਕੇ ਤੁਰ ਪਈ ਤੇ ਗੁਰੂ ਸਾਹਿਬ ਇੱਥੋਂ ਜਾ ਚੁੱਕੇ ਸਨ ਅਤੇ ਮਾਤਾ ਰੱਜੀ ਜੀ ਘੋੜਿਆਂ ਦੀ ਪੈੜ ਵੇਖਦੇ ਹੋਏ ਗੁਰੂ ਸਾਹਿਬ ਜੀ ਦੇ ਪਿੱਛੇ ਪਿੱਛੇ ਬਾਬੇ ਸੁਖੀਏ ਦੇ Gurudwara ਸਾਹਿਬ ਜਾ ਕੇ ਗੁਰੂ ਸਾਹਿਬ ਨਾਲ ਜਾ ਰਲੀ ਅਤੇ ਸਿੰਘਾਂ ਨੇ ਮਾਤਾ ਜੀ ਨੂੰ ਆਉਂਦੇ ਵੇਖਿਆ ਅਤੇ ਗੁਰੂ ਸਾਹਿਬ ਜੀ ਨੂੰ ਦੱਸਿਆ। ਗੁਰੂ ਸਾਹਿਬ ਅਤੇ ਨਾਲ ਦੇ ਸਿੰਘਾਂ ਨੇ ਮਾਤਾ ਜੀ ਤੋਂ ਦੁੱਧ ਛਕਿਆ। ਮਾਤਾ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਸਾਹਿਬ ਬਖਸ਼ਿਸ਼ਾਂ ਕਰਦੇ ਹੋਏ ਇੱਥੋਂ ਚਲੇ ਗਏ। ਮਾਤਾ ਜੀ ਆਪਣੇ ਪਰਿਵਾਰ ਅਤੇ ਗੁਆਂਢੀਆਂ ਦੇ ਨਾਲ ਜਿੱਥੇ ਜਾ ਕੇ ਉਹਨਾਂ ਨੇ ਰਾਤ ਕੱਟੀ, ਉੱਥੇ ਹੁਣ ਪਿੰਡ ਰਾਈਆ ਬੱਝਿਆ ਹੋਇਆ ਹੈ।
ਇਹ ਸੀ ਇੱਥੋਂ ਦਾ ਇਤਿਹਾਸ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰੋ ਤਾਂ ਜੋ ਹੋਰ ਵੀ ਸੰਗਤਾਂ ਇੱਥੋਂ ਦੇ ਦਰਸ਼ਨ ਕਰ ਸਕਣ। ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਨਵੇਂ ਇਤਿਹਾਸ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।